ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਜਿਤਨਾ ਵੀ ਸੰਸਾਰ ਹੈ, ਜਿਤਨੇ ਵੀ ਮਨੁੱਖ ਨੇ, ਉਹ ਜੀਵਨ ਦੇ ਵਿੱਚ ਇੱਕ ਵਾਰ ਸਤਿਗੁਰੂ ਦਾ ਦਰਸ਼ਨ ਜ਼ਰੂਰ ਕਰਦੇ ਨੇ। ਕੋਈ ਬੜਾ ਹੀ ਵਿਰਲਾ ਮਨੁੱਖ ਹੋਣਾ ਹੈ ਜਿਹਨੂੰ ਸਤਿਗੁਰੂ ਦਾ ਦਰਸ਼ਨ ਵੀ ਨਸੀਬ ਨਾ ਹੋਵੇ। ਪਰ ਜਿੰਨੇ ਲੋਕ ਸਤਿਗੁਰੂ ਦਾ ਦਰਸ਼ਨ ਕਰ ਪਾਉਂਦੇ ਨੇ, ਉਹਨਾਂ ਦੇ ਵਿੱਚੋਂ ਵੀ ਕੋਈ ਬੜਾ ਵਿਰਲਾ ਹੀ ਹੁੰਦਾ ਹੈ ਜਿਹੜਾ ਮੁਕਤੀ ਹਾਸਲ ਕਰਦਾ ਹੈ। ਕਿੱਥੇ ਚੁੱਕ ਰਹਿ ਜਾਂਦੀ ਹੈ, ਕੀ ਕਮੀ ਰਹਿ ਜਾਂਦੀ ਹੈ ਕਿ ਮਨੁੱਖ ਸਤਿਗੁਰੂ ਦਾ ਦਰਸ਼ਨ ਕਰਕੇ ਵੀ ਮੁਕਤੀ ਹਾਸਲ ਨਹੀਂ ਕਰ ਪਾਉਂਦਾ? ਗੁਰੂ ਅਮਰਦਾਸ ਸਾਹਿਬ ਜੀ ਨੇ Shri Guru Granth Sahib Ji ਦੇ ਪੰਜ ਸੌ ਚੁਰਾਨਵੇਂਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ 'ਚ ਬੜੀ ਬਾਖੂਬੀ ਇਸ ਸਵਾਲ ਦਾ ਉੱਤਰ ਸਾਨੂੰ ਦਿੱਤਾ ਹੈ। ਇਹ ਤਾਂ ਜਾਣਾਂਗੇ ਹੀ, ਨਾਲ ਹੀ ਅਸੀਂ ਇਹ ਵੀ ਜਾਣਾਂਗੇ ਕਿ ਜਦ ਤੱਕ ਸਾਡਾ ਪਰਮਾਤਮਾ ਦੇ ਨਾਲ ਪ੍ਰੇਮ ਨਹੀਂ ਪੈਂਦਾ, ਉਦੋਂ ਤੱਕ ਪਰਮਾਤਮਾ ਦੀਆਂ ਗੱਲਾਂ ਕਰਨੀਆਂ ਝੂਠੀਆਂ ਹੀ ਨੇ। ਬੜੇ ਡੂੰਘੇ ਮਾਇਨੇ ਹਨ ਗੁਰੂ ਨਾਨਕ ਸਾਹਿਬ ਦੁਆਰਾ ਉਚਾਰੀਆਂ ਹੋਈਆਂ ਇਹਨਾਂ ਪੰਕਤੀਆਂ ਦੇ। ਨਾਨਕ ਗਾਲੀ ਕੂੜੀਆਂ ਬਾਝ ਪ੍ਰੀਤ ਕਰੇ। ਇਹ ਵੀ ਸਮਝਾਂਗੇ। ਆਓ ਸ਼ੁਰੂ ਕਰੀਏ।
Religion Outlook.
ਮਹਿਲਾ ਤੀਜਾ। ਸ਼ਬਦੈ ਸਾਧ ਨਾ ਆਇਓ, ਨਾਮ ਨ ਲੱਗੋ ਪਿਆਰ। ਰਸਨਾ ਫਿੱਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਜਿਸ ਮਨੁੱਖ ਨੂੰ ਸਤਿਗੁਰੂ ਦੇ ਸ਼ਬਦ ਵਿੱਚ ਰਸ ਨਹੀਂ ਆਉਂਦਾ, ਪ੍ਰਮਾਤਮਾ ਦੇ ਨਾਮ ਵਿੱਚ ਜਿਸ ਦਾ ਪਿਆਰ ਨਹੀਂ ਜੁੜਿਆ, ਉਹ ਮਨੁੱਖ ਜੀਭ ਦੇ ਨਾਲ ਫਿੱਕੇ ਬਚਨ ਹੀ ਬੋਲਦਾ ਹੈ ਤੇ ਸਦਾ ਖੁਆਰ ਹੁੰਦਾ ਹੈ। ਨਾਮ ਤੋਂ ਸੱਖਣੇ ਮਨੁੱਖ ਹਉਮੈ ਨਾਲ ਨਕੋ ਨਕ ਭਰੇ ਹੁੰਦੇ ਨੇ ਤੇ ਹਉਮੈ ਦੇ ਵਿੱਚੋਂ ਉਪਜੇ ਹੋਏ ਬਚਨ ਫਿੱਕੇ ਹੀ ਹੁੰਦੇ ਆ, ਦੂਜਿਆਂ ਦਾ ਦਿਲ ਦੁਖਾਉਣ ਵਾਲੇ ਹੀ ਹੁੰਦੇ ਆ। ਤੇ ਇਹ ਹਉਮੈ ਨਾਮ ਤੋਂ ਸੱਖਣੇ ਮਨੁੱਖ ਨੂੰ ਕਦੇ ਸ਼ਾਂਤੀ ਹਾਸਲ ਨਹੀਂ ਕਰਨ ਦਿੰਦੀ, ਉਹਨੂੰ ਸਦਾ ਖੁਆਰ ਕਰਦੀ ਹੈ। ਨਾਨਕ ਕਿਰਤ ਪਈਐ ਕਮਾਵਣਾ, ਕੋਈ ਨਾ ਮੇਟਣ ਹਾਰ। ਪਰ ਹੇ ਨਾਨਕ, ਜੋ ਨਾਮ ਤੋਂ ਸੱਖਣਾ ਹੈ ਉਹਦੇ ਵੀ ਕੀ ਵਸ। ਪਿਛਲੇ ਕੀਤੇ ਕੰਮਾਂ ਦੇ ਉਕਰੇ ਹੋਏ ਸੰਸਕਾਰਾਂ ਅਨੁਸਾਰ ਉਸ ਨੂੰ ਹੁਣ ਵੀ ਇਹੋ ਜਿਹੀ ਹੀ ਕਾਰ ਕਰਨੀ ਪੈਂਦੀ ਹੈ। ਕੋਈ ਮਨੁੱਖ ਉਸ ਦੇ ਸੰਸਕਾਰਾਂ ਨੂੰ ਮਿਟਾ ਨਹੀਂ ਸਕਦਾ। ਕਿੰਨੀ ਉਮਰ ਹੋ ਗਈ ਹੈ ਤੁਹਾਡੀ ਤੇ ਕਿੰਨਾ ਕੁਝ ਤੁਸੀਂ ਆਪਣੇ ਜੀਵਨ ਦੇ ਵਿੱਚ ਹੁਣ ਤੱਕ ਹੰਢਾ ਲਿਆ ਹੈ, ਬੜਾ ਕੁਝ ਕਰ ਲਿਆ ਹੈ, ਬੜਾ ਕੁਝ ਵੇਖ ਲਿਆ ਹੈ, ਬੜੇ ਲੋਕਾਂ ਨੂੰ ਮਿਲ ਲਏ ਹੋ। ਹਰ ਛੋਟੇ ਤੋਂ ਛੋਟੇ ਐਕਟ ਨੇ, ਹਰ ਛੋਟੇ ਤੋਂ ਛੋਟਾ ਕੰਮ ਜੋ ਤੁਸੀਂ ਕੀਤਾ, ਹਰ ਛੋਟੀ ਤੋਂ ਛੋਟੀ ਮਿਲਣੀ ਕਿਸੇ ਇਨਸਾਨ ਦੇ ਨਾਲ ਜਿਹੜੀ ਤੁਸੀਂ ਕੀਤੀ, ਹਰ ਛੋਟੀ ਤੋਂ ਛੋਟੀ ਚੰਗੀ ਮਾੜੀ ਘਟਨਾ ਜੋ ਤੁਹਾਡੇ ਜੀਵਨ ਦੇ ਵਿੱਚ ਘਟੀ, ਹਰ ਇੱਕ ਚੀਜ਼ ਨੇ ਤੁਹਾਡੀ ਬਿਰਤੀ ਦੇ ਉੱਤੇ ਇੱਕ ਛਾਪ ਛੱਡੀ ਹੈ। ਇਹਨਾਂ ਛੱਡੀਆਂ ਹੋਈਆਂ ਛਾਪਾਂ ਦਾ ਸਮੂਹ ਹੈ ਅੱਜ ਦਾ ਤੁਹਾਡਾ ਵਰਤਾਵ। ਤੇ ਜੇਕਰ ਤੁਸੀਂ ਕਹੋ ਕਿ ਤੁਸੀਂ ਆਪਣੇ ਸੁਭਾਅ ਨੂੰ, ਆਪਣੇ ਵਰਤਾਵ ਨੂੰ ਇੱਕਦਮ ਬਦਲ ਸਕਦੇ ਹੋ, ਤਾਂ ਇਹ ਨਹੀਂ ਹੋਣਾ, ਕਿਉਂਕਿ ਕਿਰਤ ਪਈਐ ਕਮਾਵਣਾ, ਕੋਈ ਨਾ ਮੇਟਣਹਾਰ। ਕਿ ਹੁਣ ਤੱਕ ਜੋ ਤੁਸੀਂ ਕੰਮ ਕੀਤੇ ਨੇ, ਉਹਨਾਂ ਦੇ ਸੰਸਕਾਰ ਜਿਹੜੇ ਤੁਹਾਡੀ ਬਿਰਤੀ 'ਚ ਛਪ ਗਏ ਨੇ, ਉਹਨੂੰ ਮਿਟਾਇਆ ਨਹੀਂ ਜਾ ਸਕਦਾ। ਪਰ ਇੱਥੋਂ ਸਾਨੂੰ ਇੱਕ ਕਲੂ ਮਿਲ ਜਾਂਦਾ ਹੈ ਆਪਣੇ ਭਵਿੱਖ ਦੇ ਜੀਵਨ ਨੂੰ ਸੋਹਣਾ ਬਣਾਉਣ ਦੇ ਵਾਸਤੇ। ਭਵਿੱਖ ਦਾ ਜੋ ਸਾਡਾ ਜੀਵਨ ਹੈ, ਉਦੋਂ ਸਾਡੀ ਬਿਰਤੀ ਕਿਹੋ ਜਿਹੀ ਹੋਏਗੀ? ਜੋ ਕੁਝ ਅਸੀਂ ਅੱਜ ਕਰਦੇ ਪਏ ਹਾਂ, ਜਿੱਦਾਂ ਦੇ ਕੰਮ ਅੱਜ ਕਰਦੇ ਪਏ ਹਾਂ, ਉਹ ਕੰਮ ਸਾਡੀ ਬਿਰਤੀ ਤੇ ਆਪਣੇ ਸੰਸਕਾਰ, ਆਪਣੀ ਛਾਪ ਛੱਡਦੇ ਪਏ ਨੇ। ਤੇ ਭਵਿੱਖ ਦੇ ਵਿੱਚ ਸਾਡਾ ਜਿਹੜਾ ਵਰਤਾਵ ਹੈ ਉਹ ਇਹਨਾਂ ਦੇ ਆਧਾਰ ਤੇ ਹੋਣਾ ਹੈ। ਸੋ ਹੁਣ ਅਸੀਂ ਜੋ ਕਰੀਏ ਉਹ ਸੋਚ ਸਮਝ ਕੇ ਕਰੀਏ। ਹੁਣ ਅਸੀਂ ਜਿਨ੍ਹਾਂ ਲੋਕਾਂ ਦੇ ਨਾਲ ਸਮਾਂ ਬਤੀਤ ਕਰੀਏ ਉਹ ਚੰਗੀ ਬਿਰਤੀ ਵਾਲੇ ਲੋਕ ਹੋਣ, ਉਹ ਨਾਮ ਤੋਂ ਸੱਖਣੇ ਨਾ ਹੋਵਣ, ਪਰਮਾਤਮਾ ਦੇ ਭਗਤ ਹੋਣ, ਪ੍ਰਭੂ ਦੇ ਨਾਮ ਵਿੱਚ ਜੁੜੇ ਹੋਵਣ, ਗੁਰੂ ਦੇ ਸ਼ਬਦ ਵਿੱਚ ਜੁੜੇ ਹੋਏ ਲੋਕ ਹੋਵਣ, ਉਹਨਾਂ ਨਾਲ ਸਮਾਂ ਬਤੀਤ ਕਰੀਏ। ਜੋ ਅਸੀਂ ਕੰਮ ਕਰੀਏ ਉਹ ਚੰਗਾ ਹੋਵੇ, ਹਾਂ ਪੱਖੀ ਹੋਵੇ, ਕਿਸੇ ਦਾ ਦਿਲ ਦੁਖਾਉਣ ਵਾਲਾ ਨਾ ਹੋਵੇ, ਮਾਇਕ ਇੱਛਾਵਾਂ ਤੋਂ ਰਹਿਤ ਹੋਵੇ, ਪਰਮਾਤਮਾ ਦੀ ਰਜ਼ਾ ਅਧੀਨ ਉਹ ਕੰਮ ਅਸੀਂ ਕਰੀਏ, ਪਰਮਾਤਮਾ ਦੀ ਰਜ਼ਾ ਨੂੰ ਕਬੂਲ ਕਰਦੇ ਹੋਏ ਉਸ ਕੰਮ ਨੂੰ ਅਸੀਂ ਕਰੀਏ। ਕਿਉਂਕਿ ਹਰ ਉਹ ਚੀਜ਼ ਜੋ ਅਸੀਂ ਅੱਜ ਕਰਦੇ ਪਏ ਹਾਂ ਉਹ ਸਾਡੀ ਕਿਰਤ ਹੈ, ਉਹ ਸਾਡੇ ਮਨ ਤੇ ਸੰਸਕਾਰ ਛੱਡਦੀ ਪਈ ਹੈ। ਭਵਿੱਖ 'ਚ ਇਹਨਾਂ ਨੂੰ ਅਸੀਂ ਮਿਟਾ ਨਹੀਂ ਸਕਣਾ। ਸੋ ਸੋਚ ਸਮਝ ਕੇ ਕਦਮ ਚੱਕੀਏ ਤਾਂ ਕਿ ਚੰਗੇ ਸੰਸਕਾਰ ਸਾਡੀ ਬਿਰਤੀ 'ਚ ਵਸਣ।
ਇਸ ਤੋਂ ਵੀ ਮਹੱਤਵਪੂਰਨ ਹੈ ਆਪਣੇ ਬੱਚਿਆਂ ਨੂੰ ਉੱਦਾਂ ਦਾ ਮਾਹੌਲ ਦਈਏ ਕਿ ਉਹਨਾਂ ਦੀ ਬਿਰਤੀ ਦੇ ਵਿੱਚ ਚੰਗੇ ਸੰਸਕਾਰ ਉਕਰੇ ਜਾਣ। ਉਹਨਾਂ ਨੂੰ ਗੁਰਬਾਣੀ ਦੇ ਲੜ ਲਾਈਏ, ਗੁਰਬਾਣੀ ਪੜ੍ਹਨ ਅਤੇ ਸਮਝਣ ਦੀ ਸੂਝ ਉਹਨਾਂ ਨੂੰ ਬਖਸ਼ੀਏ। ਯਕੀਨ ਮੰਨਿਓ, ਜੇ ਛੋਟੀ ਉਮਰ ਤੋਂ ਉਹ ਗੁਰਬਾਣੀ ਨੂੰ ਸਮਝਣਾ ਸ਼ੁਰੂ ਕਰ ਦੇਵਣ, ਉਹਨਾਂ ਦਾ ਜੀਵਨ ਇੰਨਾ ਕੁ ਸੁਖਾਲਾ ਹੋ ਜਾਣਾ, ਵੱਡੀ ਤੋਂ ਵੱਡੀ ਆਫਤ ਵੀ ਉਹਨਾਂ ਨੂੰ ਡੁਲਾ ਨਹੀਂ ਪਾਊਗੀ ਕਦੇ ਵੀ ਜੀਵਨ ਦੇ ਵਿੱਚ। ਇਹ ਜੋ ਡਿਪਰੈਸ਼ਨ ਵਗੈਰਾ, ਚਿੰਤਾ ਵਗੈਰਾ ਅੱਜ ਕੱਲ੍ਹ ਬੜੀ ਆਮ ਹੋ ਗਈ ਹੈ, ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਢੁਕੇਗੀ। ਉਹਨਾਂ ਦਾ ਮਾਨਸਿਕ ਪੱਧਰ ਜਿਹੜਾ ਨਾ ਬੜਾ ਹੀ ਉੱਚਾ ਹੋ ਜਾਣਾ। ਉਹ ਮਿੱਠ ਬੋਲੜੇ ਬਣਨਗੇ, ਲੋਕਾਈ ਨੂੰ, ਕੁਦਰਤ ਨੂੰ ਪਿਆਰ ਕਰਨ ਵਾਲੇ ਬਣਨਗੇ, ਹਮੇਸ਼ਾ ਪ੍ਰਭੂ ਦੀ ਰਜ਼ਾ ਦੇ ਵਿੱਚ ਖੁਸ਼ ਰਹਿਣ ਵਾਲੇ ਬਣਨਗੇ। ਅਰਦਾਸ ਕਰੀਏ ਪ੍ਰਮਾਤਮਾ ਦੇ ਅੱਗੇ ਕਿ ਪ੍ਰਮਾਤਮਾ ਸਾਨੂੰ ਸਭਨਾਂ ਨੂੰ ਸੂਝ ਤੇ ਹਿੰਮਤ ਬਖਸ਼ੇ ਕਿ ਅਸੀਂ ਆਪਣੇ ਬੱਚਿਆਂ ਨੂੰ ਇੱਦਾਂ ਦਾ ਮਾਹੌਲ ਦੇ ਸਕੀਏ ਤੇ ਆਪ ਵੀ ਚੰਗੀ ਕਿਰਤ ਕਮਾ ਸਕੀਏ, ਤਾਂ ਕਿ ਅੱਜ ਜੋ ਸਾਡਾ ਵਰਤਾਵ ਹੈ ਉਹ ਤੇ ਹੈ, ਭਵਿੱਖ ਦੇ ਵਿੱਚ ਸਾਡਾ ਵਰਤਾਵ ਵਧੀਆ ਹੋਵੇ।
ਪੌੜੀ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਕੋ ਸ਼ਾਂਤ ਆਈ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤ ਪਾਈ।
ਸਾਡਾ ਸਤਿਪੁਰਖ ਸਤਿਗੁਰੂ ਧੰਨ ਹੈ, ਜਿਸ ਦੇ ਮਿਲਿਆਂ ਸਾਡੇ ਹਿਰਦੇ ਵਿੱਚ ਠੰਡ ਪਈ ਹੈ ਤੇ ਜਿਸ ਦੇ ਮਿਲਿਆਂ ਅਸਾਂ ਪਰਮਾਤਮਾ ਦੀ ਭਗਤੀ ਲੱਭੀ ਹੈ।
ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮਕੋ ਸਭ ਸਮ ਦ੍ਰਿਸ਼ਟ ਦਿਖਾਈ।
ਹਰੀ ਦਾ ਭਗਤ ਸਾਡਾ ਸਤਿਗੁਰੂ ਧੰਨ ਹੈ, ਜਿਸ ਦੀ ਸੇਵਾ ਕਰਕੇ ਅਸਾਂ ਹਰੀ ਦੇ ਨਾਮ 'ਚ ਬਿਰਤੀ ਜੋੜੀ ਹੈ। ਹਰੀ ਦੇ ਗਿਆਨ ਵਾਲਾ ਸਾਡਾ ਸਤਿਗੁਰੂ ਧੰਨ ਹੈ, ਜਿਸ ਨੇ ਵੈਰੀ ਕੀ ਤੇ ਸੱਜਣ ਕੀ ਸਭ ਵੱਲ ਸਾਨੂੰ ਏਕਤਾ ਦੀ ਨਜ਼ਰ ਨਾਲ ਵੇਖਣ ਦੀ ਜਾਂਚ ਸਿਖਾਈ ਹੈ। ਗੁਰਬਾਣੀ ਸਾਡਾ ਸਤਿਗੁਰੂ ਹੈ। ਸਾਡੇ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ ਉਚਾਰੀ ਹੈ। ਗੁਰਬਾਣੀ ਸਾਨੂੰ ਸਭਨਾਂ ਨੂੰ ਇੱਕ ਦ੍ਰਿਸ਼ਟੀ ਨਾਲ ਵੇਖਣਾ ਸਿਖਾਉਂਦੀ ਹੈ ਕਿ ਸਾਰੇ ਹੀ ਉਸ ਪਰਮਾਤਮਾ ਦੇ ਪੈਦਾ ਕੀਤੇ ਹੋਏ ਜੀਵ ਹਨ, ਸਾਰੇ ਹੀ ਇੱਕ ਬਰਾਬਰ ਨੇ, ਕੋਈ ਵੈਰੀ ਨਹੀਂ, ਕੋਈ ਮਿੱਤਰ ਨਹੀਂ।
ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਓ ਹਮਾਰੀ ਪ੍ਰੀਤ ਬਣਾਈ।
ਸਾਡਾ ਸੱਜਣ ਸਤਿਗੁਰੂ ਧੰਨ ਹੈ, ਜਿਸ ਨੇ ਹਰੀ ਦੇ ਨਾਮ ਨਾਲ ਸਾਡਾ ਪਿਆਰ ਬਣਾ ਦਿੱਤਾ ਹੈ।
ਸ਼ਲੋਕ ਮਹਿਲਾ ਪਹਿਲਾ। ਘਰ ਹੀ ਮੁੰਦ ਵਿਦੇਸ਼ ਪਿਰ, ਨਿਤ ਝੂਰੇ ਸੰਭਾਲੇ। ਮਿਲਦਿਆਂ ਢਿੱਲ ਨਾ ਹੋਵਈ, ਜੇ ਨੀਅਤ ਰਾਸ ਕਰੇ। ਪਤੀ ਤਾਂ ਘਰ ਦੇ ਵਿੱਚ ਹੀ ਹੈ, ਉਹ ਪਰਮਾਤਮਾ ਤਾਂ ਸਾਡੇ ਹਿਰਦੇ 'ਚ ਹੀ ਵਸਦਾ ਹੈ, ਪਰ ਉਸ ਨੂੰ ਪਰਦੇਸ ਵਿੱਚ ਸਮਝਦੀ ਹੋਈ ਕਮਲੀ ਇਸਤਰੀ ਸਦਾ ਝੂਰਦੀ ਹੈ ਤੇ ਉਹਨੂੰ ਯਾਦ ਕਰਦੀ ਹੈ। ਪਰਮਾਤਮਾ ਸਾਡੇ ਹਿਰਦਿਆਂ 'ਚ ਵਸਦਾ ਹੈ, ਪਰ ਅਸੀਂ ਉਹਨੂੰ ਬਾਹਰ ਲੱਭਦੇ ਫਿਰਦੇ ਹਾਂ। ਜੇ ਜੀਵ ਇਸਤਰੀ ਆਪਣੀ ਨੀਅਤ ਸਾਫ਼ ਕਰ ਲਵੇ ਤਾਂ ਪਰਮਾਤਮਾ ਦੇ ਮਿਲਦਿਆਂ ਢਿੱਲ ਨਹੀਂ ਲੱਗਦੀ। ਮਹਿਲਾ ਪਹਿਲਾ। ਨਾਨਕ ਗਾਲੀ ਕੂੜੀਆਂ ਬਾਝ ਪ੍ਰੀਤ ਕਰੇ, ਤਿਚਰ ਜਾਣੈ ਭਲਾ ਕਰ ਜਿਚਰ ਲੇਵੈ ਦੇ। ਹੇ ਨਾਨਕ, ਹਰੀ ਨਾਲ ਪਿਆਰ ਕਰਨ ਤੋਂ ਬਿਨਾਂ, ਭਾਵ ਕਿ ਜਦ ਤੱਕ ਸਾਡਾ ਪ੍ਰਮਾਤਮਾ ਦੇ ਨਾਲ ਪ੍ਰੇਮ ਨਹੀਂ ਹੈ, ਉਦੋਂ ਤੱਕ ਹੋਰ ਗੱਲਾਂ ਕਰਨੀਆਂ ਝੂਠੀਆਂ ਹਨ। ਉਦੋਂ ਤੱਕ ਉਸ ਪ੍ਰਮਾਤਮਾ ਦੀਆਂ ਗੱਲਾਂ ਕਰਨੀਆਂ ਝੂਠੀਆਂ ਹਨ, ਕਿਉਂਕਿ ਜਦੋਂ ਤੱਕ ਪ੍ਰੇਮ ਨਹੀਂ ਉਦੋਂ ਤੱਕ ਜੀਵ ਓਨਾ ਚਿਰ ਤੇ ਪ੍ਰਮਾਤਮਾ ਨੂੰ ਚੰਗਾ ਸਮਝਦਾ ਜਦ ਤੱਕ ਉਹ ਜੀਵ ਨੂੰ ਕੁਝ ਨਾ ਕੁਝ ਦੇ ਰਿਹਾ, ਕੁਝ ਬਖਸ਼ ਰਿਹਾ। ਪਰ ਜਦੋਂ ਹੀ ਜੀਵ ਨੂੰ ਕੁਝ ਮਿਲਣਾ ਬੰਦ ਹੋ ਗਿਆ ਜਾਂ ਉਹਦੇ ਤੋਂ ਕੁਝ ਖੋਹਿਆ ਗਿਆ, ਉਹ ਪ੍ਰਮਾਤਮਾ ਨੂੰ ਬੁਰਾ ਦੱਸਣ ਲੱਗਦਾ ਹੈ। ਭਾਵ ਕਿ ਜੋ ਤੋਂ ਉਸ ਪ੍ਰਮਾਤਮਾ ਦੀ ਬਖਸ਼ਿਸ਼ ਹੈ ਜਿਹੜੀ ਇਹਨੂੰ ਚੰਗੀ ਲੱਗਦੀ ਹੈ, ਜਦੋਂ ਤੱਕ ਤੇ ਉਹ ਮਿਲ ਰਹੀ ਹੈ ਉਦੋਂ ਤੱਕ ਤੇ ਪ੍ਰਮਾਤਮਾ ਨੂੰ ਚੰਗਾ ਕਹਿੰਦਾ ਹੈ। ਜਦੋਂ ਪ੍ਰਮਾਤਮਾ ਇਹਨੂੰ ਉਹ ਦੇਣਾ ਬੰਦ ਕਰ ਦੇ ਜੋ ਇਹਨੂੰ ਚੰਗਾ ਲੱਗਦਾ ਹੈ, ਜਾਂ ਇਹਦੇ ਤੋਂ ਉਹ ਖੋਹ ਲਵੇ ਜੋ ਇਹਨੂੰ ਚੰਗਾ ਲੱਗਦਾ ਹੈ, ਉਦੋਂ ਫਿਰ ਜੀਵ ਪ੍ਰਮਾਤਮਾ ਨੂੰ ਮੰਦਾ ਸਮਝਣ ਲੱਗ ਜਾਂਦਾ ਹੈ। ਪਰ ਇਹ ਉਸ ਜੀਵ ਦੀ ਕਹਾਣੀ ਹੈ ਜਿਹਦਾ ਉਸ ਪ੍ਰਮਾਤਮਾ ਦੇ ਨਾਲ ਪ੍ਰੇਮ ਨਹੀਂ ਹੈ। ਜਿਸ ਜੀਵ ਦਾ ਉਸ ਪ੍ਰਮਾਤਮਾ ਦੇ ਨਾਲ ਪ੍ਰੇਮ ਹੈ, ਉਹ ਉਸ ਪਰਮਾਤਮਾ ਵੱਲੋਂ ਦਿੱਤੀ ਹੋਈ ਤੇ ਖੋਹੀ ਹੋਈ ਹਰ ਚੀਜ਼ ਨੂੰ ਹੀ ਉਹਦੀ ਬਖਸ਼ਿਸ਼ ਸਮਝਦਾ ਹੈ। ਜਿਵੇਂ ਵੀ ਉਹਦਾ ਜੀਵਨ ਚੱਲਦਾ ਹੈ, ਉਹ ਮੰਨ ਕੇ ਚੱਲਦਾ ਕਿ ਪ੍ਰਮਾਤਮਾ ਦੀ ਰਜ਼ਾ ਨਾਲ ਚੱਲਦਾ ਹੈ। ਜੋ ਕੁਝ ਉਹਦੇ ਕੋਲ ਹੈ ਪ੍ਰਮਾਤਮਾ ਦੀ ਰਜ਼ਾ ਨਾਲ ਹੈ, ਜੋ ਨਹੀਂ ਹੈ ਪ੍ਰਮਾਤਮਾ ਦੀ ਰਜ਼ਾ ਦੇ ਨਾਲ ਨਹੀਂ ਹੈ। ਸੋ ਜਿੰਨਾ ਕੁਝ ਵੀ ਉਹਦੇ ਕੋਲ ਹੈਗਾ, ਉਹਦਾ ਜੀਵਨ, ਉਹਦਾ ਪਰਿਵਾਰ, ਉਹਦੀ ਧਨ ਦੌਲਤ, ਉਹਦੀ ਨੌਕਰੀ ਪੇਸ਼ਾ, ਸਭ ਕੁਝ, ਉਹ ਸਭ ਨੂੰ ਹੀ ਉਹ ਪ੍ਰਮਾਤਮਾ ਦੀ ਬਖਸ਼ਿਸ਼ ਸਮਝਦਾ ਹੈ ਤੇ ਪ੍ਰਮਾਤਮਾ ਦੇ ਨਾਲ ਸਦਾ ਖੁਸ਼ ਰਹਿੰਦਾ। ਉਹਨੂੰ ਕੋਈ ਉਲਾਂਭਾ ਨਹੀਂ ਦਿੰਦਾ, ਕੋਈ ਮਿਹਣਾ ਨਹੀਂ ਮਾਰਦਾ, ਪ੍ਰਮਾਤਮਾ ਨੂੰ ਬੁਰਾ ਨਹੀਂ ਕਹਿੰਦਾ। ਪਰ ਜਿਹਦਾ ਪ੍ਰੇਮ ਨਹੀਂ ਉਸ ਪ੍ਰਮਾਤਮਾ ਦੇ ਨਾਲ, ਉਹ ਚੰਗੇ ਵੇਲੇ ਤੇ ਪ੍ਰਮਾਤਮਾ ਨੂੰ ਚੰਗਾ ਕਹਿੰਦਾ ਤੇ ਬੁਰੇ ਵੇਲੇ ਪ੍ਰਮਾਤਮਾ ਨੂੰ ਉਲਾਂਭੇ ਦੇਣ ਲੱਗਦਾ ਹੈ।
ਪੌੜੀ। ਜਿਨ ਉਪਾਏ ਜੀ ਤਿਨ ਹਰ ਰਾਖਿਆ, ਅੰਮ੍ਰਿਤ ਸੱਚਾ ਨਾਉ ਭੋਜਨ ਚਾਖਿਆ। ਤ੍ਰਿਪਤ ਰਹਿਆ ਕਾਏ ਮਿਟੀ ਪਵਾਖਿਆ। ਜਿਸ ਹਰੀ ਨੇ ਜੀਵ ਪੈਦਾ ਕੀਤੇ ਹਨ, ਉਸਨੇ ਉਹਨਾਂ ਦੀ ਰੱਖਿਆ ਵੀ ਕੀਤੀ ਹੈ। ਜੋ ਜੀਵ ਉਸ ਹਰੀ ਦਾ ਆਤਮਿਕ ਜੀਵਨ ਦੇਣ ਵਾਲਾ ਸੱਚਾ ਨਾਮ ਰੂਪ ਭੋਜਨ ਛਕ ਲੈਂਦੇ ਨੇ, ਉਹ ਰੱਜ ਜਾਂਦੇ ਨੇ। ਇੰਨੇ ਰੱਜ ਜਾਂਦੇ ਨੇ ਕਿ ਉਹਨਾਂ ਨੂੰ ਹੋਰ ਕੁਝ ਖਾਣ ਦੀ ਇੱਛਾ ਨਹੀਂ ਰਹਿ ਜਾਂਦੀ, ਉਹਨਾਂ ਦੀ ਉਹ ਇੱਛਾ ਮਿਟ ਜਾਂਦੀ ਹੈ। ਜਿਨ੍ਹਾਂ ਨੇ ਨਾਮ ਹਾਸਲ ਕਰ ਲਿਆ, ਉਹਨਾਂ ਦੇ ਜੀਵਨ ਵਿੱਚ ਆਨੰਦ ਆ ਗਿਆ। ਫਿਰ ਉਹ ਆਰਜੀ ਤੌਰ ਤੇ ਖੁਸ਼ੀਆਂ ਦੇਣ ਵਾਲੀਆਂ ਨਿਆਮਤਾਂ ਦੇ ਪਿੱਛੇ ਨਹੀਂ ਭੱਜਦੇ। ਫਿਰ ਉਹਨਾਂ ਨੂੰ ਧਨ ਦੌਲਤ ਦੀ, ਕਿਸੇ ਖਾਸ ਪਦਵੀ ਦੀ ਲਾਲਸਾ ਨਹੀਂ ਰਹਿ ਜਾਂਦੀ। ਤ੍ਰਿਪਤ ਹੋ ਜਾਂਦੇ ਨੇ ਉਹ। ਸਭ ਅੰਦਰ ਇੱਕ ਵਰਤੈ ਕਿਨੈ ਵਿਰਲੈ ਲਾਖਿਆ, ਜਨ ਨਾਨਕ ਭਏ ਨਿਹਾਲ ਪ੍ਰਭੂ ਕੀ ਪਾਖਿਆ। ਸਾਰੇ ਜੀਵਾਂ ਵਿੱਚ ਇੱਕ ਪ੍ਰਭੂ ਆਪ ਵਿਆਪਕ ਹੈ, ਪਰ ਕਿਸੇ ਵਿਰਲੇ ਨੇ ਸਮਝਿਆ ਤੇ ਹੇ ਨਾਨਕ, ਉਹ ਵਿਰਲਾ ਦਾਸ ਪ੍ਰਭੂ ਦੇ ਪੱਖ ਕਰਕੇ ਖਿੜਿਆ ਰਹਿੰਦਾ ਹੈ ਕਿ ਪ੍ਰਭੂ ਨੇ ਉਹਦੇ ਤੇ ਮਿਹਰ ਕੀਤੀ ਹੁੰਦੀ ਹੈ, ਇਸ ਕਰਕੇ ਉਹ ਖਿੜਿਆ ਰਹਿੰਦਾ ਹੈ। ਪ੍ਰਭੂ ਦੀ ਮਿਹਰ ਸਦਕਾ ਹੀ ਉਹਨੂੰ ਇਹ ਗੱਲ ਸਮਝ ਦੇ ਵਿੱਚ ਪੈਂਦੀ ਹੈ ਕਿ ਸਾਰੇ ਜੀਵਾਂ ਦੇ ਵਿੱਚ ਇੱਕ ਪਰਮਾਤਮਾ ਵਿਆਪਕ ਹੈ।
ਸ਼ਲੋਕ ਮਹਿਲਾ ਤੀਜਾ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਡਿਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨ ਕਰੇ ਵਿਚਾਰ।
ਜਿਤਨਾ ਇਹ ਸਾਰਾ ਸੰਸਾਰ ਹੈ, ਇਸ ਵਿੱਚ ਹਰੇਕ ਜੀਵ ਸਤਿਗੁਰੂ ਦੇ ਦਰਸ਼ਨ ਕਰਦਾ ਹੈ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਲੇਕਿਨ ਡਿਠੈ ਮੁਕਤ ਨਾ ਹੋਵਈ, ਨਿਰਾ ਦਰਸ਼ਨ ਕੀਤਿਆਂ ਮੁਕਤੀ ਨਹੀਂ ਮਿਲਦੀ। ਜਿਚਰ ਸ਼ਬਦ ਨਾ ਕਰੇ ਵਿਚਾਰ, ਜਦ ਤਾਈਂ ਜੀਵ ਸਤਿਗੁਰੂ ਦੇ ਸ਼ਬਦ ਵਿੱਚ ਵਿਚਾਰ ਨਹੀਂ ਕਰਦਾ। ਵਿਚਾਰ ਜ਼ਰੂਰੀ ਹੈ। ਅਸੀਂ ਘਰਾਂ ਦੇ ਵਿੱਚ ਗੁਰਬਾਣੀ ਦੇ ਗੁਟਕਾ ਸਾਹਿਬ ਰੱਖੇ ਹੋਏ ਨੇ, ਉਹ ਵੀ ਸਤਿਗੁਰੂ ਦਾ ਅੰਸ਼ ਹਨ। ਉਹਨਾਂ ਦੇ ਦਰਸ਼ਨ ਅਸੀਂ ਕਰਦੇ ਹਾਂ, ਪਾਠ ਕਰਦੇ ਹਾਂ। ਉਸ ਵਕਤ ਵੀ, ਉਂਝ ਵੀ, ਜਿੱਥੇ ਕਿਤੇ ਵੀ ਅਸੀਂ ਘਰ ਦੇ ਵਿੱਚ ਰੱਖੇ ਨੇ, ਉੱਥੋਂ ਦੀ ਲੰਘਦੇ ਹੋਏ ਉਹਨਾਂ ਦੇ ਦਰਸ਼ਨ ਕਰਦੇ ਹਾਂ। ਅਸੀਂ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ, Shri Guru Granth Sahib Ji ਨੂੰ ਨਤਮਸਤਕ ਹੁੰਨੇ ਹਾਂ, ਗੁਰੂ ਸਾਹਿਬ ਦਾ ਦਰਸ਼ਨ ਕਰਦੇ ਹਾਂ, ਗੁਰੂ ਸਾਹਿਬ ਨੂੰ ਵੇਖਦੇ ਹਾਂ, ਪਰ ਵੇਖਿਆਂ ਮੁਕਤੀ ਨਹੀਂ ਮਿਲਣੀ। ਈਵਨ ਕਿ ਜੇ ਅਸੀਂ ਗੁਰਬਾਣੀ ਨੂੰ ਪੜ੍ਹ ਵੀ ਰਹੇ ਹਾਂ, ਪਾਠ ਕਰ ਰਹੇ ਹਾਂ, ਸਿਰਫ ਪੜ੍ਹਿਆਂ ਵੀ ਮੁਕਤੀ ਨਹੀਂ ਮਿਲਣੀ। ਉਦੋਂ ਤੱਕ ਮੁਕਤੀ ਨਹੀਂ ਮਿਲਦੀ ਜਿੱਚਰ ਸ਼ਬਦ ਨਾ ਕਰੇ ਵਿਚਾਰ। ਵਿਚਾਰ ਕਰਨੀ ਜ਼ਰੂਰੀ ਹੈ। ਜੋ ਪੜ੍ਹਿਆ ਉਹਨੂੰ ਸਮਝਣਾ ਜ਼ਰੂਰੀ ਹੈ ਕਿ ਕਿਹਾ ਕੀ ਜਾ ਰਿਹਾ ਹੈ ਗੁਰਬਾਣੀ ਦੇ ਵਿੱਚ। ਫਿਰ ਇਹ ਜਾਣਨਾ ਜ਼ਰੂਰੀ ਹੈ ਕਿ ਕਿਸੇ ਤਰੀਕੇ ਕਿਵੇਂ ਇਹ ਜੋ ਕਿਹਾ ਜਾ ਰਿਹਾ ਉਹਨੂੰ ਮੈਂ ਆਪਣੇ ਜੀਵਨ 'ਚ ਲਾਗੂ ਕਰ ਪਾਵਾਂ। ਗੁਰੂ ਦੇ ਸ਼ਬਦ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰ ਪਾਉਣਾ ਟੌਪ ਸਟੇਜ ਹੈ, ਇਹ ਕਹਿ ਸਕਦੇ ਹਾਂ। ਤੇ ਪਹਿਲੀ ਸਟੇਜ ਕਿਹੜੀ ਹੈ? ਗੁਰੂ ਦਾ ਦਰਸ਼ਨ ਕਰਨਾ। ਸੋ ਅਸੀਂ ਪਹਿਲੀ ਸਟੇਜ ਤੋਂ ਟੌਪ ਵਾਲੀ ਸਟੇਜ ਤੇ ਤੱਕ ਪਹੁੰਚਣਾ। ਗੁਰੂ ਦਾ ਦਰਸ਼ਨ ਕਰੀਏ, ਫਿਰ ਗੁਰੂ ਦੇ ਸ਼ਬਦ ਨੂੰ ਪੜ੍ਹੀਏ, ਫਿਰ ਗੁਰੂ ਦੇ ਸ਼ਬਦ ਨੂੰ ਸਮਝੀਏ, ਫਿਰ ਉਸ ਸਮਝ ਨੂੰ ਆਪਣੀ ਬਿਰਤੀ ਦੇ ਵਿੱਚ ਵਸਾਈਏ ਤੇ ਫਿਰ ਉਸ ਸਮਝ ਨੂੰ ਆਪਣੇ ਜੀਵਨ 'ਚ ਲਾਗੂ ਕਰੀਏ। ਪੰਜ ਸਟੇਜਸ ਬਣ ਗਈਆਂ। ਜਦੋਂ ਤੁਸੀਂ ਇਸ ਵੀਡੀਓ ਨੂੰ ਸੁਣ ਰਹੇ ਹੋ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ, ਤੀਜੀ ਸਟੇਜ ਤੱਕ ਤੁਸੀਂ ਪਹੁੰਚ ਚੁੱਕੇ ਹੋ। ਤੇ ਜੇ ਤੁਸੀਂ ਲਗਾਤਾਰ ਗੁਰਬਾਣੀ ਨੂੰ ਫੋਲੋ ਕਰਦੇ ਆ ਰਹੇ ਹੋ, ਪਹਿਲੇ ਅੰਗ ਤੋਂ ਲੈ ਕੇ ਇਹ ਪੰਜ ਸੌ ਚੁਰਾਨਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਅਸੀਂ ਕਰ ਰਹੇ ਹਾਂ, ਜੇ ਲਗਾਤਾਰ ਇੱਥੋਂ ਤੱਕ ਸੁਣਦੇ ਆ ਰਹੇ ਹੋ ਤਾਂ ਮੈਨੂੰ ਯਕੀਨ ਹੈ ਕਿ ਘੱਟੋ ਘੱਟ ਚੌਥੀ ਸਟੇਜ ਤੇ ਤੁਸੀਂ ਜ਼ਰੂਰ ਪਹੁੰਚ ਚੁੱਕੇ ਹੋ। ਤੁਹਾਨੂੰ ਬਹੁਤ ਹੱਦ ਤੱਕ ਗੁਰਬਾਣੀ ਦੀ ਸਮਝ ਆ ਚੁੱਕੀ ਹੈ, ਉਹ ਸਮਝ ਤੁਹਾਡੀ ਬਿਰਤੀ 'ਚ ਵਸ ਚੁੱਕੀ ਹੈ। ਤੇ ਇਹ ਵੀ ਬਹੁਤ ਹੱਦ ਤੱਕ ਸੰਭਵ ਹੈ ਕਿ ਤੁਹਾਡੇ 'ਚੋਂ ਬਹੁਤ ਸਾਰੇ ਜਿਹੜੇ ਨੇ ਉਹ ਪੰਜਵੀਂ ਸਟੇਜ ਤੱਕ ਵੀ ਪਹੁੰਚ ਚੁੱਕੇ ਹੋਣ। ਹਰ ਵਕਤ ਗੁਰਬਾਣੀ ਉਹਨਾਂ ਦੇ ਨਾਲ ਰਹਿੰਦੀ ਹੋਵੇ, ਜੀਵਨ ਦੇ ਵਿੱਚ ਕੁਝ ਵੀ ਕਰਦੇ ਹੋਏ ਉਹ ਪਰਮਾਤਮਾ ਦੇ ਨਾਲ ਜੁੜੇ ਹੁੰਦੇ ਹੋਣ, ਉਹਦੀ ਰਜ਼ਾ ਦਾ ਉਹਨਾਂ ਨੂੰ ਖਿਆਲ ਹੁੰਦਾ ਹੋਵੇ। ਪਰ ਜਿਹੜੇ ਸਿਰਫ ਹੀ ਦਰਸ਼ਨ ਕਰਦੇ ਨੇ ਉਹਨਾਂ ਨੂੰ ਮੁਕਤੀ ਨਹੀਂ ਮਿਲਣੀ। ਇਹ ਮੁਕਤੀ ਵੀ ਉਹ ਨਹੀਂ ਕਿ ਅਸੀਂ ਮੌਤ ਤੋਂ ਬਾਅਦ ਕੋਈ ਮੁਕਤੀ ਹਾਸਲ ਕਰਨੀ ਹੈ, ਅਸੀਂ ਜਿਉਂਦੇ ਜੀ ਇਸੇ ਜੀਵਨ ਦੇ ਵਿੱਚ ਮੁਕਤੀ ਦੀ ਗੱਲ ਕਰ ਰਹੇ ਹਾਂ। ਮਾਇਕ ਬੰਧਨਾਂ ਤੋਂ ਮੁਕਤੀ, ਇਹ ਮਾਇਆ ਜਾਲ ਦੇ ਵਿੱਚ ਜਿਹੜਾ ਮਨੁੱਖ ਫਸਿਆ ਉਸ ਜਾਲ ਤੋਂ ਮੁਕਤੀ, ਕਿ ਜਦੋਂ ਸਾਡੇ ਜੀਵਨ 'ਚ ਜੋ ਵੀ ਹੋ ਰਿਹਾ ਹੋਵੇ ਸਾਨੂੰ ਕਿਸੇ ਚੀਜ਼ ਦੀ ਕੋਈ ਵੀ ਚਿੰਤਾ ਨਹੀਂ ਰਹਿੰਦੀ। ਇਹ ਵੀ ਨਹੀਂ ਕਿ ਅਸੀਂ ਨਿਠੱਲੇ ਹੋ ਗਏ, ਅਸੀਂ ਕੰਮਕਾਰ ਹੀ ਛੱਡਤਾ। ਇੱਦਾਂ ਤਾਂ ਨਸ਼ੇੜੀ ਵੀ ਬਥੇਰੇ ਨੇ ਜਿਨ੍ਹਾਂ ਨੂੰ ਕੋਈ ਚਿੰਤਾ ਨਹੀਂ, ਉਹਨਾਂ ਨੇ ਸਿਰਫ ਨਸ਼ੇ ਹੀ ਕਰੀ ਜਾਣੇ ਨੇ, ਕੋਈ ਫਿਕਰ ਨਹੀਂ ਉਹਨਾਂ ਦਾ ਪਰਿਵਾਰ ਕਿੱਥੇ ਹੈ, ਕੀ ਕਰਦਾ, ਉਹਨਾਂ ਨੂੰ ਰੋਟੀ ਮਿਲ ਵੀ ਰਹੀ ਹੈ, ਨਹੀਂ ਮਿਲ ਰਹੀ। ਉਹਨਾਂ 'ਚ ਤੇ ਸਾਡੇ 'ਚ ਫਰਕ ਇਹ ਹੈ ਕਿ ਅਸੀਂ ਆਪਦੀ ਕਿਰਤ ਕਰ ਰਹੇ ਹਾਂ, ਪਰ ਇਸ ਗੱਲ ਦੀ ਚਿੰਤਾ ਨਹੀਂ ਕਰ ਰਹੇ ਕਿ ਉਸ ਕਿਰਤ ਦੇ ਬਦਲੇ ਸਾਨੂੰ ਕੀ ਮਿਲ ਰਿਹਾ ਹੈ, ਕੀ ਨਹੀਂ ਮਿਲ ਰਿਹਾ। ਜੀਵਨ 'ਚ ਕੁਝ ਮਾੜੀ ਘਟਨਾ ਘਟ ਜੇ ਸਾਨੂੰ ਦੁੱਖ ਨਹੀਂ ਹੁੰਦਾ, ਕਿਉਂਕਿ ਸਾਨੂੰ ਇਸ ਗੱਲ ਦਾ ਇਲਮ ਹੁੰਦਾ, ਇਹ ਸਮਝ ਸਾਡੇ ਅੰਦਰ ਹੁੰਦੀ ਹੈ ਕਿ ਜੇ ਘਟਨਾ ਘਟੀ ਹੈ ਉਹ ਪਰਮਾਤਮਾ ਦੀ ਰਜ਼ਾ ਅਧੀਨ ਹੀ ਘਟੀ ਹੈ। ਇਹ ਜ਼ਿੰਦਗੀ, ਇਹ ਸਾਹ ਉਸ ਪਰਮਾਤਮਾ ਦੇ ਬਖਸ਼ੇ ਹੋਏ ਨੇ, ਸਾਨੂੰ ਜਿੰਨੇ ਮਿਲ ਰਹੇ ਨੇ ਓਨਾ ਹੀ ਉਹਦਾ ਸ਼ੁਕਰ ਹੈ।
ਧਨ ਪਦਾਰਥ, ਰੋਟੀ ਟੁੱਕ ਜੋ ਵੀ ਸਾਨੂੰ ਮਿਲ ਰਿਹਾ ਉਹਦਾ ਪਰਮਾਤਮਾ ਦਾ ਹੀ ਬਖਸ਼ਿਆ ਹੋਇਆ ਹੈ। ਸੋ ਜਿੰਨਾ ਮਿਲ ਰਿਹਾ ਉਨਾ ਹੀ ਉਹਦਾ ਸ਼ੁਕਰ ਹੈ, ਵਧੇਰੇ ਦੀ ਅਸੀਂ ਇੱਛਾ ਹੀ ਨਹੀਂ ਕਰਦੇ। ਜਦੋਂ ਇਸ ਸਟੇਜ ਤੇ ਪਹੁੰਚ ਜਾਈਏ, ਉਹ ਹੈ ਮੁਕਤੀ, ਤੇ ਉਹ ਸਿਰਫ ਗੁਰੂ ਦਾ ਦਰਸ਼ਨ ਕੀਤਿਆਂ ਜਾਂ ਸਿਰਫ ਗੁਰਬਾਣੀ ਨੂੰ ਪੜ੍ਹਿਆਂ ਹਾਸਲ ਨਹੀਂ ਹੋਣੀ। ਗੁਰਬਾਣੀ ਨੂੰ ਸਮਝਣਾ ਪੈਣਾ, ਆਪਦੀ ਬਿਰਤੀ 'ਚ ਉਸ ਸਮਝ ਨੂੰ ਵਸਾਉਣਾ ਪੈਣਾ ਤੇ ਜੀਵਨ 'ਚ ਉਹਨੂੰ ਲਾਗੂ ਕਰਨਾ ਪੈਣਾ, ਫਿਰ ਅਸੀਂ ਮੁਕਤੀ ਹਾਸਲ ਕਰ ਸਕਦੇ ਹਾਂ। ਜਦ ਤੱਕ ਅਸੀਂ ਵਿਚਾਰ ਨਹੀਂ ਕਰਦੇ ਗੁਰੂ ਦੇ ਸ਼ਬਦ ਦੀ ਤਾਂ ਕੀ ਹੁੰਦਾ ਹੈ?
ਹਉਮੈ ਮੈਲ ਨਾ ਚੁਕਈ, ਨਾਮ ਨਾ ਲੱਗੈ ਪਿਆਰ।
ਵਿਚਾਰ ਕਰਨ ਤੋਂ ਬਿਨਾਂ ਅਹੰਕਾਰ ਰੂਪ ਮਨ ਦੀ ਮੈਲ ਨਹੀਂ ਉਤਰਦੀ, ਪ੍ਰਮਾਤਮਾ ਦੇ ਨਾਮ 'ਚ ਸਾਡਾ ਪਿਆਰ ਨਹੀਂ ਬਣਦਾ।
ਇਕ ਆਪੇ ਬਖਸ਼ ਮਿਲਾਈਅਨ ਦੁਬਿਧਾ ਤਜ ਵਿਕਾਰ। ਨਾਨਕ ਇਕ ਦਰਸ਼ਨ ਦੇਖ ਮਰ, ਮਿਲੇ ਸਤਿਗੁਰ ਹੇਤ ਪਿਆਰ।
ਕਈ ਮਨੁੱਖਾਂ ਨੂੰ ਪ੍ਰਭੂ ਨੇ ਆਪ ਹੀ ਮਿਹਰ ਕਰਕੇ ਮਿਲਾ ਲਿਆ ਹੈ, ਜਿਨ੍ਹਾਂ ਨੇ ਮੇਰ ਤੇਰ ਤੇ ਵਿਕਾਰ ਛੱਡੇ ਨੇ। ਇਹ ਦੁਬਿਧਾ, ਇਹ ਮੇਰ ਤੇਰ ਕੀ ਹੈ? ਜਦੋਂ ਅਸੀਂ ਕਹਿੰਦੇ ਹਾਂ ਕਿ ਆਹ ਤੇ ਮੇਰਾ ਹੈ, ਆਹ ਮੇਰਾ ਨਹੀਂ, ਇਹ ਤੇਰਾ ਹੈ। ਜੇ ਸਾਡੇ ਜੀਵਨ 'ਚ ਇਹ ਗੱਲ ਹੈਗੀ ਹੈ ਕਿ ਇਹ ਮੇਰਾ, ਇਹ ਤੇਰਾ, ਅਸੀਂ ਦੁਬਿਧਾ 'ਚ, ਅਸੀਂ ਮੇਰ ਤੇਰ 'ਚ ਫਸੇ ਹੋਏ ਹਾਂ, ਉਹਦੇ 'ਚੋਂ ਨਿਕਲਣਾ ਹੈ। ਸਭ ਕੁਝ ਉਸ ਪਰਮਾਤਮਾ ਦਾ, ਇਹ ਗੱਲ ਅਸੀਂ ਆਪਣੇ ਮਨ 'ਚ ਵਸਾਉਣੀ ਹੈ। ਸਭ ਕੁਝ ਉਸ ਪਰਮਾਤਮਾ ਦਾ ਹੈ, ਆਹ ਉਹਨੇ ਮੈਨੂੰ ਦਿੱਤਾ ਹੋਇਆ ਹੈ ਵਰਤਣ ਵਾਸਤੇ, ਆਹ ਤੈਨੂੰ ਦਿੱਤਾ ਹੋਇਆ ਵਰਤਣ ਵਾਸਤੇ। ਸਾਡੀ ਮਲਕੀਅਤ ਨਹੀਂ ਹੈ, ਨਾ ਆਪਣੇ ਸਾਹਾਂ ਤੇ, ਨਾ ਆਪਣੇ ਸਰੀਰ ਤੇ, ਨਾ ਹੀ ਜੋ ਵੀ ਧਨ ਪਦਾਰਥ ਦੌਲਤ ਸਾਡੇ ਕੋਲ ਆ ਉਹਦੇ ਤੇ। ਮਲਕੀਅਤ ਉਸ ਪਰਮਾਤਮਾ ਦੀ ਹੈ, ਸਾਨੂੰ ਵਰਤਣ ਨੂੰ ਮਿਲੀ ਹੋਈ ਹੈ। ਇਹ ਸਮਝ ਵਸਾਈਏ, ਇਹ ਦੁਚਿੱਤਾਪਣ ਜਿਹੜਾ ਹੈਗਾ ਇਹਨੂੰ ਕੱਢੀਏ, ਮੇਰ ਤੇਰ ਨੂੰ ਆਪਣੇ ਵਿੱਚੋਂ ਕੱਢੀਏ। ਹੇ ਨਾਨਕ, ਕਈ ਮਨੁੱਖ ਸਤਿਗੁਰੂ ਦਾ ਦਰਸ਼ਨ ਕਰਕੇ, ਸਤਿਗੁਰੂ ਦੇ ਪਿਆਰ ਵਿੱਚ ਬਿਰਤੀ ਜੋੜ ਕੇ, ਆਪਾ ਭਾਵ ਗਵਾ ਕੇ ਹਰੀ ਨਾਲ ਮਿਲ ਗਏ ਹਨ।
ਮਹਿਲਾ ਤੀਜਾ। ਸਤਿਗੁਰੂ ਨਾ ਸੇਵਿਓ ਮੂਰਖ ਅੰਧ ਗਵਾਰ। ਦੂਜੈ ਭਾਇ ਬਹੁਤ ਦੁਖ ਲਾਗਾ, ਜਲਤਾ ਕਰੇ ਪੁਕਾਰ।
ਅੰਨ੍ਹੇ ਮੂਰਖ ਗਵਾਰ ਨੇ ਆਪਣੇ ਸਤਿਗੁਰੂ ਦੀ ਸੇਵਾ ਨਹੀਂ ਕੀਤੀ ਤੇ ਮਾਇਆ ਦੇ ਪਿਆਰ ਵਿੱਚ ਜਦੋਂ ਬਹੁਤ ਦੁਖੀ ਹੋਇਆ ਤਦੋਂ ਸੜਦਾ ਹੋਇਆ ਹਾੜੇ ਕੱਤਦਾ। ਜਦੋਂ ਤੱਕ ਜੀਵਨ ਸਮੂਦ ਚੱਲ ਰਿਹਾ ਹੈ, ਠੀਕ ਠਾਕ ਚੱਲ ਰਿਹਾ ਹੈ, ਇਹਨੂੰ ਪਰਮਾਤਮਾ ਦਾ ਕੋਈ ਚੇਤਾ ਨਹੀਂ। ਹੰਕਾਰ 'ਚ ਰੁੱਝਿਆ ਪਿਆ ਕਿ ਮੈਂ ਹੀ ਮੈਂ ਹਾਂ, ਮੈਂ ਹੀ ਸਭ ਕੁਝ ਕਰੀ ਜਾ ਰਿਹਾ, ਮੈਂ ਆਪਦੇ ਜੀਵਨ ਨੂੰ ਸੋਹਣਾ ਚਲਾ ਰਿਹਾ।
ਤੇ ਜਦੋਂ ਔਖੀ ਘੜੀ ਆਉਂਦੀ ਹੈ ਫਿਰ ਜਲਤਾ ਕਰੇ ਪੁਕਾਰ, ਫਿਰ ਪੁਕਾਰਦਾ ਉਸ ਪਰਮਾਤਮਾ ਨੂੰ ਕਿ ਪਰਮਾਤਮਾ ਮੈਨੂੰ ਇਸ ਔਖੀ ਘੜੀ ਚੋਂ ਕੱਢ ਦੇ। ਇਹ ਮੂਰਖ ਅੰਧ ਗਵਾਰ ਦੀ ਨਿਸ਼ਾਨੀ ਹੈ।
ਜਿਨ ਕਾਰਨ ਗੁਰੂ ਵਿਸਾਰਿਆ, ਸੇ ਨਾ ਉਪਕਰੇ ਅੰਤੀ ਵਾਰ।
ਜਿਨ੍ਹਾਂ ਦੇ ਵਾਸਤੇ ਸਤਿਗੁਰੂ ਨੂੰ ਵਿਸਾਰਿਆ ਉਹ ਆਖਰੀ ਵੇਲੇ ਨਹੀਂ ਪੁੱਕਰਦੇ, ਅੰਤ ਵੇਲੇ ਕੰਮ ਨਹੀਂ ਆਉਂਦੇ, ਨਾ ਧਨ ਦੌਲਤ, ਨਾ ਸਕੇ ਸੰਬੰਧੀ, ਨਾ ਪਰਿਵਾਰਕ ਮੈਂਬਰ।
ਨਾਨਕ ਗੁਰਮਤੀ ਸੁਖ ਪਾਇਆ, ਬਖਸ਼ੇ ਬਖਸ਼ਣ ਹਾਰ।
ਹੇ ਨਾਨਕ, ਗੁਰੂ ਦੀ ਮੱਤ ਲਿਆਂ ਹੀ ਸੁੱਖ ਮਿਲਦਾ ਹੈ ਤੇ ਬਖਸ਼ਣ ਵਾਲਾ ਹਰੀ ਬਖਸ਼ਦਾ ਹੈ।
ਪੌੜੀ। ਤੂੰ ਆਪੇ ਆਪ ਆਪ ਸਭ ਕਰਤਾ, ਕੋਈ ਦੂਜਾ ਹੋਏ ਸੋ ਅਵਰੋ ਕਹੀਐ। ਹਰ ਆਪੇ ਬੋਲੈ ਆਪ ਬੁਲਾਵੈ, ਹਰ ਆਪੇ ਜਲ ਥਲ ਰਵ ਰਹੀਐ।
ਹੇ ਹਰੀ, ਤੂੰ ਆਪ ਹੀ ਆਪ ਹੈ, ਆਪ ਹੀ ਸਭ ਕੁਝ ਪੈਦਾ ਕਰਦਾ ਹੈ। ਕਿਸੇ ਹੋਰ ਦੂਜੇ ਨੂੰ ਪੈਦਾ ਕਰਨ ਵਾਲਾ ਤਾਂ ਹੀ ਆਖੀਏ ਜੇ ਕੋਈ ਹੋਰ ਹੋਵੇ। ਕੁਝ ਵੀ ਪੈਦਾ ਕਰਨ ਵਾਲਾ ਉਹ ਪਰਮਾਤਮਾ ਆਪ ਹੈ, ਦੂਜਾ ਕੋਈ ਹੈ ਹੀ ਨਹੀਂ। ਹਰੀ ਆਪ ਹੀ ਸਭ ਜੀਵਾਂ ਵਿੱਚ ਬੋਲਦਾ ਹੈ, ਆਪ ਹੀ ਸਭ ਨੂੰ ਬੁਲਾਉਂਦਾ ਹੈ ਤੇ ਆਪ ਹੀ ਜਲ ਵਿੱਚ ਥਲ ਵਿੱਚ ਵਿਆਪ ਰਿਹਾ ਹੈ, ਹਰ ਕਿਤੇ ਹੈ।
ਹਰ ਆਪੇ ਮਾਰੈ ਹਰ ਆਪੇ ਛੋਡੈ, ਮਨ ਹਰ ਸ਼ਰਣੀ ਪੜ ਰਹੀਐ। ਹਰ ਬਿਨ ਕੋਈ ਮਾਰ ਜੀਵਾਲ ਨਾ ਸਕੈ, ਮਨ ਹੋਏ ਨਿਚਿੰਦ ਨਿਸਲ ਹੋਏ ਰਹੀਐ।
ਹੇ ਮਨ, ਹਰੀ ਆਪ ਹੀ ਮਾਰਦਾ ਹੈ ਤੇ ਆਪ ਹੀ ਬਖਸ਼ਦਾ ਹੈ, ਇਸ ਵਾਸਤੇ ਹਰੀ ਦੀ ਸ਼ਰਨ ਵਿੱਚ ਪਿਆ ਰਹਿ। ਹੇ ਮਨ, ਹਰੀ ਤੋਂ ਬਿਨਾਂ ਕੋਈ ਹੋਰ ਨਾ ਮਾਰ ਸਕਦਾ ਹੈ ਨਾ ਜਿਵਾਲ ਸਕਦਾ ਹੈ। ਇਸ ਵਾਸਤੇ ਨਿਸ਼ਚਿੰਤ ਹੋ ਰਹੋ ਤੇ ਲੰਮੀਆਂ ਤਾਣ ਛੱਡ, ਭਾਵ ਕਿ ਕਿਸੇ ਹੋਰ ਦੀ ਓਟ ਨਾ ਤੱਕ, ਸਭ ਤੋਂ ਵੱਡੇ ਹਰੀ ਦੀ ਆਸ ਰੱਖ।
ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ, ਜਨ ਨਾਨਕ ਗੁਰਮੁਖ ਹਰ ਲਹੀਐ ਸ਼ੁੱਧ।
ਹੇ ਦਾਸ ਨਾਨਕ, ਜੇ ਉੱਠਦਿਆਂ ਬਹਿੰਦਿਆਂ ਤੇ ਸੁੱਤਿਆਂ ਹਰ ਵੇਲੇ ਹਰੀ ਦਾ ਨਾਮ ਸਿਮਰੀਏ ਤਾਂ ਸਤਿਗੁਰੂ ਦੇ ਸਨਮੁਖ ਹੋ ਕੇ ਹਰੀ ਮਿਲ ਪੈਂਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸੌ ਚੁਰਾਨਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ, ਤੇ ਨਾਲ ਹੀ ਰਾਗ ਵਡਹੰਸ ਦੇ ਵਿੱਚ ਵਿਰਾਜਮਾਨ ਗੁਰਬਾਣੀ ਦੀ ਸਮਾਪਤੀ ਹੁੰਦੀ ਹੈ। ਅਗਲੇ ਅੰਗ ਤੋਂ ਰਾਗ ਸੋਰਠ ਦੀ ਬਾਣੀ ਦੀ ਸ਼ੁਰੂਆਤ ਹੋਣੀ ਹੈ। ਅੱਜ ਦੇ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਕੁਝ ਬੜੀਆਂ ਮਹੱਤਵਪੂਰਨ ਗੱਲਾਂ ਸਿੱਖੀਆਂ। ਪਹਿਲੀ ਇਹ ਸਿੱਖੀ ਕਿ ਜੋ ਕਿਰਤ ਅਸੀਂ ਹੁਣ ਤੱਕ ਕਮਾ ਚੁੱਕੇ ਹਾਂ, ਜੋ ਸੰਸਕਾਰ ਸਾਡੇ ਮਨ 'ਚ ਵਸ ਚੁੱਕੇ ਨੇ, ਉਹਨਾਂ ਨੂੰ ਮਿਟਾਇਆ ਨਹੀਂ ਜਾ ਸਕਦਾ। ਤੇ ਨਾਲ ਹੀ ਸਾਨੂੰ ਭਵਿੱਖ ਵਾਸਤੇ ਕਲੂ ਮਿਲ ਗਿਆ ਕਿ ਅੱਜ ਜੋ ਕਮਾਉਂਦੇ ਪਏ ਹਾਂ ਉਹ ਭਵਿੱਖ ਦੇ ਵਿੱਚ ਸਾਡੀ ਬਿਰਤੀ, ਸਾਡਾ ਵਰਤਾਵ ਨਿਰਧਾਰਤ ਕਰੇਗਾ। ਸੋ ਹੁਣ ਅਸੀਂ ਧਿਆਨ ਨਾਲ ਚੱਲੀਏ। ਫਿਰ ਅਸੀਂ ਜਾਣਿਆ ਕਿ ਜਦ ਤੱਕ ਪ੍ਰਮਾਤਮਾ ਦੇ ਨਾਲ ਸਾਡਾ ਪ੍ਰੇਮ ਨਹੀਂ, ਉਦੋਂ ਤੱਕ ਪ੍ਰਮਾਤਮਾ ਦੀਆਂ ਗੱਲਾਂ ਕਰਨੀਆਂ ਤੇ ਹੋਰ ਮਾਇਕ ਗੱਲਾਂ ਕਰਨੀਆਂ ਸਭ ਕੂੜੀਆਂ ਹਨ, ਝੂਠੀਆਂ ਹਨ। ਤੇ ਤੀਜੀ ਮਹੱਤਵਪੂਰਨ ਸਿੱਖਿਆ ਇਸ ਅੰਗ ਦੀ ਗੁਰਬਾਣੀ ਚੋਂ ਅਸੀਂ ਲਈ ਸਤਿਗੁਰੂ ਦੇ ਦਰਸ਼ਨ ਦੇ ਬਾਬਤ ਕਿ ਸਿਰਫ ਦਰਸ਼ਨ ਕੀਤਿਆਂ ਮੁਕਤੀ ਨਹੀਂ ਮਿਲਣੀ, ਸਤਿਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ ਪਏਗੀ। ਉਮੀਦ ਕਰਦੇ ਹਾਂ ਇਹ ਸਿੱਖਿਆਵਾਂ ਤੁਹਾਡੇ ਜੀਵਨ ਨੂੰ ਜ਼ਰੂਰ ਸੁਖਾਲਾ ਕਰਨਗੀਆਂ, ਤੁਹਾਡੀ ਬਿਰਤੀ ਨੂੰ ਚੰਗਾ ਕਰਨਗੀਆਂ, ਪ੍ਰਮਾਤਮਾ ਦੇ ਨਾਲ ਤੁਹਾਡੀ ਨੇੜਤਾ ਨੂੰ ਵਧਾਉਣਗੀਆਂ। ਇੱਥੇ ਹੀ ਸਮਾਪਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।